ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਪਿਛਲੀਆਂ ਵੀਡੀਓ ਦੇ ਵਿੱਚ ਤੁਸੀਂ ਰੰਗਰੇਟੇ ਗੁਰੂ ਕੇ ਬੇਟੇ ਦਾ ਇਤਿਹਾਸ ਸੁਣਿਆ, ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ਼ਹਾਦਤ ਦੇ ਜਾਮ ਪਿਲਾਏ ਗਏ, ਉਹਦੇ ਬਾਰੇ ਜਾਣਕਾਰੀ ਲਈ, ਕਿਵੇਂ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੁੱਕਣ ਦੇ ਵਿੱਚ ਜਦੋਜਹਿਦ ਕੀਤੀ ਰੰਗਰੇਟੇ ਗੁਰੂ ਕੇ ਬੇਟੇ ਭਾਈ ਜੈਤਾ ਜੀ ਨੇ। ਰਸਤੇ ਦੇ ਔਖੇ ਪੈਂਡਿਆਂ ਬਾਰੇ ਵੀ ਤੁਸੀਂ ਇਦੋਂ ਪਹਿਲਾਂ ਸੁਣਿਆ ਤੇ ਅੱਜ ਦੀ ਵੀਡੀਓ ਵਿੱਚ ਤੁਸੀਂ ਸਰਵਣ ਕਰੋਗੇ ਕਿ ਕਿਵੇਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ, ਕਿਵੇਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦੁਸ਼ਮਣ ਨੇ ਘੇਰਾ ਪਾਇਆ ਤੇ ਫਿਰ ਕਿਵੇਂ ਗੁਰੂ ਪਿਤਾ ਦੀ ਅਸੀਸ ਲੈ ਕੇ, ਆਸ਼ੀਰਵਾਦ ਲੈ ਕੇ ਭਾਈ ਜੈਤਾ, ਜੋ ਕਿ ਬਾਅਦ ਵਿੱਚ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣੇ, ਉਹਨਾਂ ਨੇ ਕਿਵੇਂ ਉਹਨਾਂ ਦੀ ਮਦਦ ਕੀਤੀ ਤੇ ਦੁਸ਼ਮਣ ਦੇ ਘੇਰੇ ਦੇ ਛੱਕੇ ਛੁਡਾਉਂਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਗੁਰੂ ਪਿਤਾ ਦੇ ਕੋਲ ਸੁਰੱਖਿਅਤ ਪਹੁੰਚਾਇਆ। ਅੱਜ ਦੀ ਇਹ ਵੀਡੀਓ ਨੂੰ ਪੂਰਾ ਗੌਰ ਨਾਲ ਸੁਣਿਓ ਜੀ। ਇਤਿਹਾਸ ਦੇ ਉਹਨਾਂ ਵਿਸਰੇ ਹੋਏ ਪੰਨਿਆਂ ਤੋਂ ਆਪਾਂ ਪਰਦਾ ਫੇਰ ਚੱਕਣ ਜਾ ਰਹੇ ਹਾਂ, ਜਿਨ੍ਹਾਂ ਤੋਂ ਸ਼ਾਇਦ ਅਸੀਂ ਕਿਤੇ ਕਿਤੇ ਓਹਲੇ ਹਾਂ। ਕਹਿੰਦੇ ਆ ਮੁਗਲਾਂ ਤੇ ਗੁਰੂ ਜੀ ਦੇ ਸਿੰਘਾਂ ਵਿਚਕਾਰ ਲੜਾਈਆਂ ਅਕਸਰ ਹੁੰਦੀਆਂ ਹੀ ਰਹਿੰਦੀਆਂ ਸੀ, ਪਰੰਤੂ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਜਿਹੜੀ ਜੰਗ ਸੀ ਨਾ, ਉਹ ਸਾਰਿਆਂ ਤੋਂ ਮਾਰੂ ਜੰਗ ਸਾਬਤ ਹੋਈ। ਹਜ਼ਾਰਾਂ ਦੀ ਗਿਣਤੀ ਵਿੱਚ ਮੁਗਲਈ ਫੌਜਾਂ ਦੇ ਮਰਨ ਕਰਕੇ ਉਹ ਜੰਗ ਤੋਂ ਹੁਣ ਪਿੱਛਾ ਛੁਡਾਉਣਾ ਚਾਹੁੰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗੁਰੂ ਸਾਹਿਬ ਨਾਲ ਜੰਗ ਦੇ ਮੈਦਾਨ ਦੇ ਵਿੱਚ ਉਹ ਜਿੱਤ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਗੁਰੂ ਜੀ ਨੂੰ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ। ਗੁਰੂ ਜੀ ਨੂੰ ਉਹਨਾਂ ਨੇ ਜਿਹੜੀਆਂ ਚਿੱਠੀਆਂ ਲਿਖੀਆਂ, ਜਿਸ ਉੱਤੇ ਔਰੰਗਜ਼ੇਬ ਦੇ ਦਸਤਖਤ ਵੀ ਸਨ ਕਿ ਜੇ ਗੁਰੂ ਗੋਬਿੰਦ ਸਿੰਘ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਜਾਣ ਤਾਂ ਕੋਈ ਵੀ ਉਹਨਾਂ ਦਾ ਪਿੱਛਾ ਨਹੀਂ ਕਰੇਗਾ, ਕੋਈ ਵੀ ਉਹਨਾਂ ਤੇ ਵਾਰ ਨਹੀਂ ਕਰੇਗਾ। ਇਸ ਬਾਬਤ ਤੁਸੀਂ ਸੁਣਿਆ ਹੀ ਹੈ ਇਤਿਹਾਸ ਦੇ ਵਿੱਚ ਕਿ ਉਹਨਾਂ ਨੇ ਕਿੰਨੇ ਤਰ੍ਹਾਂ ਦੀਆਂ ਕਸਮਾਂ ਖਾਧੀਆਂ, ਭਰੋਸੇ ਦਿਵਾਏ। ਪਰ ਸਤਿਗੁਰੂ ਸੱਚੇ ਪਾਤਸ਼ਾਹ ਜਾਣੀ ਜਾਣ ਸਨ, ਉਹਨਾਂ ਨੂੰ ਉਹਨਾਂ ਦੀਆਂ ਨੀਤੀਆਂ ਤੇ ਨੀਅਤ ਦਾ ਪਤਾ ਸੀ। ਫਿਰ ਵੀ ਸੰਗਤ ਦੇ ਕਹਿਣ ਤੇ ਗੁਰੂ ਜੀ ਨੇ ਕਿਲ੍ਹਾ ਛੱਡਣਾ ਮੰਨ ਲਿਆ ਜੀ। ਵੀਹ ਦਸੰਬਰ ਦਾ ਦਿਨ ਆਉਂਦਾ, ਵੀਹ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਪਿਛਲੀ ਰਾਤ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸਰਸਾ ਨਦੀ ਵਿੱਚ ਹੜ੍ਹ ਪੂਰੀਆਂ ਠਾਠਾਂ ਮਾਰ ਰਿਹਾ ਸੀ, ਜਿਵੇਂ ਪ੍ਰਮਾਤਮਾ ਉਸ ਵੇਲੇ ਉਸ ਤੋਂ ਪਹਿਲਾਂ ਹੋਣ ਵਾਲੀ ਅਣਹੋਣੀ ਘਟਨਾਵਾਂ ਦਾ ਜ਼ਿਕਰ ਕਰ ਰਿਹਾ ਹੋਵੇ। ਸਰਕਾਰੀ ਫੌਜਾਂ ਦੇ ਪਿੱਛਾ ਕਰਨ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਰਸਾ ਨਦੀ ਦੇ ਕਿਨਾਰੇ ਅੰਮ੍ਰਿਤ ਵੇਲੇ ਦੇ ਦੀਵਾਨ ਜਿਹੜੇ ਆ ਉਹ ਸਜਾਏ, ਬਾਣੀ ਉਚਾਰਨ ਕੀਤੀ। ਸਾਰੇ ਸਿੰਘਾਂ ਨੇ ਬਹੁਤ ਹੀ ਪ੍ਰੇਮ ਨਾਲ ਜਿਹੜਾ ਹੈਗਾ gurbani ਦਾ ਉਚਾਰਨ ਕੀਤਾ, ਸਰਵਣ ਕੀਤਾ। ਦੇਖੋ ਜੀ, ਆਪਾਂ ਚੰਗੇ ਭਲੇ ਰਹਿਣ ਦੇ ਬਾਵਜੂਦ, ਘਰਾਂ ਦੇ ਵਿੱਚ ਸੁੱਖ ਸਹੂਲਤਾਂ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਗੁਰੂ ਸਾਹਿਬ ਦੀ ਬਾਣੀ ਨੂੰ ਕਈ ਵਾਰ ਵਿਸਾਰ ਜਾਂਦੇ ਹਾਂ। ਪਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਧੰਨ ਨੇ, ਜਿਨ੍ਹਾਂ ਨੇ ਸਰਸਾ ਨਦੀ ਦੇ ਕਿਨਾਰੇ ਅੰਮ੍ਰਿਤ ਵੇਲੇ ਉਸ ਵੇਲੇ ਭਰੀ ਜੰਗ ਦੇ ਵਿੱਚ ਇਹੋ ਜਿਹੇ ਖਤਰਨਾਕ ਮਾਹੌਲ ਦੇ ਵਿੱਚ ਦੀਵਾਨ ਸਜਾਇਆ। ਕਹਿੰਦੇ ਆ ਇਸ ਤੋਂ ਬਾਅਦ ਕੀ ਹੁੰਦਾ, ਕੁਝ ਸਿੰਘ ਤੇ ਜਥੇ ਦੇ ਸਮੇਤ ਸਤਿਗੁਰ ਸੱਚੇ ਪਾਤਸ਼ਾਹ ਨਦੀ ਨੂੰ ਪਾਰ ਕਰ ਗਏ, ਪਰੰਤੂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦੁਸ਼ਮਣਾਂ ਨੇ ਘੇਰ ਲਿਆ। ਉਹ ਪਿੱਛੇ ਆ ਰਹੇ ਸਨ ਜੀ। ਇਹਨਾਂ ਦੇ ਘੋੜੇ ਨੂੰ ਥਾਂ ਥਾਂ ਤੋਂ ਗੋਲੀਆਂ, ਬਰਛਿਆਂ, ਤਲਵਾਰਾਂ ਤੇ ਤੀਰਾਂ ਦੇ ਨਾਲ ਦੁਸ਼ਮਣ ਦੇ ਫੌਜੀਆਂ ਨੇ ਵਿੰਨ੍ਹ ਕੇ ਰੱਖ ਦਿੱਤਾ। ਘੋੜਾ ਵੀ ਇਸ ਥਾਂ ਤੇ ਸ਼ਹੀਦੀ ਪ੍ਰਾਪਤ ਕਰ ਗਿਆ।
ਦੁਸ਼ਟ ਦਮਨ ਪ੍ਰਕਾਸ਼ ਵਿੱਚ ਕਰਤਾਰ ਸਿੰਘ ਕਲਾਸਵਾਲੀਆ ਲਿਖਦੇ ਨੇ ਇਸ ਘਟਨਾ ਬਾਰੇ, ਕਹਿੰਦੇ ਸਾਹਿਬ ਰਹੇ ਉਡੀਕ ਅਜੀਤ ਸਿੰਘ ਨੂੰ, ਜੀਵਨ ਸਿੰਘ ਨੂੰ ਫੇਰ ਦੌੜਾਇਆ ਜੀ, ਉਹ ਰਾਹ ਦੇ ਵਿੱਚ ਹੀ ਜਾਏ ਮਿਲਿਆ, ਸਾਹਿਬਜ਼ਾਦੇ ਸਣੇ ਪਰਤ ਆਇਆ ਜੀ। ਬਾਬਾ ਜੀਵਨ ਸਿੰਘ ਦੀ ਵਾਰੀ ਆਉਂਦੀ ਹੈ ਜੀ। ਸਤਿਗੁਰ ਸੱਚੇ ਪਾਤਸ਼ਾਹ ਸੇਵਾ ਲਾ ਕੇ ਭੇਜਦੇ ਨੇ ਕਿ ਸਾਹਿਬਜ਼ਾਦਿਆਂ ਨੂੰ ਦੇਖ ਕੇ ਆਓ ਪਿੱਛੇ। ਬਾਬਾ ਜੀਵਨ ਸਿੰਘ ਜੀ ਫੁਰਤੀ ਦੇ ਨਾਲ ਘੋੜੇ ਤੋਂ ਥੱਲੇ ਉਤਰ ਆਏ, ਮੀਂਹ ਵਾਂਗ ਦੁਸ਼ਮਣਾਂ ਤੇ ਵਰ ਪਏ, ਗਾਜਰਾਂ ਮੂਲੀਆਂ ਵਾਂਗ ਉਹਨਾਂ ਦੇ ਆਹੂ ਲਾਹੁੰਦੇ ਰਹੇ। ਦੁਸ਼ਮਣਾਂ ਦੀਆਂ ਧੱਜੀਆਂ ਉਡਾਉਂਦੇ ਹੋਏ ਬਾਬਾ ਜੀਵਨ ਸਿੰਘ ਜੀ ਬਹਾਦਰੀ ਦੇ ਚੰਗੇ ਜੌਹਰ ਵਿਖਾਉਂਦੇ ਰਹੇ। ਸਾਹਿਬਜ਼ਾਦੇ ਨੂੰ ਪਾਇਆ ਦੁਸ਼ਮਣ ਦਾ ਘੇਰਾ ਤੋੜ ਦਿੱਤਾ ਗਿਆ ਜੀ ਤੇ ਬਾਬਾ ਜੀਵਨ ਸਿੰਘ ਜੀ ਘੋੜੇ ਤੇ ਪਲਾਤੀ ਮਾਰ ਕੇ ਬਿਰਾਜਮਾਨ ਹੋਏ ਸਨ ਤੇ ਸਰਸਾ ਨਦੀ ਉਹਨਾਂ ਨੇ ਫਿਰ ਪਾਰ ਕਰ ਦਿੱਤੀ ਸਾਹਿਬਜ਼ਾਦੇ ਦੇ ਨਾਲ। ਇਸ ਘਟਨਾ ਦਾ ਜ਼ਿਕਰ ਬਹੁਤ ਸਾਰੀਆਂ ਪੁਸਤਕਾਂ ਤੇ ਇਤਿਹਾਸਿਕ ਹਵਾਲਿਆਂ ਦੇ ਵਿੱਚ ਮਿਲਦਾ ਹੈ। ਸਰਦਾਰ ਨਰਿੰਜਨ ਆਰਫੀ ਰੰਗਰੇਟਿਆਂ ਦਾ ਇਤਿਹਾਸ ਦੇ ਵਿੱਚ ਲਿਖਦੇ ਨੇ ਜੀ, ਉਹ ਕਹਿੰਦੇ ਨੇ ਕਿ ਅਸਲ ਵਿੱਚ ਬਾਬਾ ਜੀਵਨ ਸਿੰਘ ਸਰਸਾ ਨਦੀ ਤੇ ਸ਼ਹੀਦ ਨਹੀਂ ਸਨ ਹੋਏ, ਕਿਉਂਕਿ ਕਈ ਥਾਵਾਂ ਤੇ ਸਾਨੂੰ ਪੜ੍ਹਨ ਤੇ ਸੁਣਨ ਨੂੰ ਮਿਲਦਾ ਕਿ ਬਾਬਾ ਜੀਵਨ ਸਿੰਘ ਜੀ ਉੱਥੇ ਸ਼ਹੀਦ ਹੋ ਗਏ। ਕਹਿੰਦੇ ਨਹੀਂ ਜੀ, ਸਗੋਂ ਦੁਸ਼ਮਣਾਂ ਨਾਲ ਯੁੱਧ ਕਰਦੇ ਕਰਦੇ ਪਹਿਲਾਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਸੁਰੱਖਿਅਤ ਸਰਸਾ ਤੋਂ ਪਾਰ ਟਪਾਇਆ ਉਹਨਾਂ ਨੇ, ਪਰ ਜਦੋਂ ਆਪ ਭਾਈ ਉਦੇ ਸਿੰਘ ਰਾਠੌਰ ਨੂੰ ਬਚਾਉਣ ਲਈ ਗਏ ਤਾਂ ਉਹ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸਨ। ਫੇਰ ਆਪ ਯੁੱਧ ਕਰਦੇ ਕਰਦੇ ਹੀ ਦੁਸ਼ਮਣਾਂ ਦੀ ਮਾਰ ਤੋਂ ਦੂਰ ਜਾ ਕੇ ਸਰਸਾ ਨੂੰ ਪਾਰ ਕਰਕੇ ਬੂਰ ਮਾਜਰਾ ਵਿੱਚੋਂ ਦੀ ਹੋ ਕੇ ਗੁਰੂ ਸਾਹਿਬ ਨੂੰ ਚਮਕੌਰ ਸਾਹਿਬ ਜਾ ਮਿਲਦੇ ਨੇ। ਰੰਗਰੇਟਿਆਂ ਦਾ ਇਤਿਹਾਸ ਵਿੱਚ ਲੇਖਕ ਸਰਦਾਰ ਨਰਿੰਜਨ ਸਿੰਘ ਆਰਫੀ ਬਾਬਾ ਜੀਵਨ ਸਿੰਘ ਜੀ ਦੀ ਬਹਾਦਰੀ ਨੂੰ ਇਸ ਤਰ੍ਹਾਂ ਚਿੱਤਰ ਕਰਦੇ ਨੇ। ਉਹ ਕਹਿੰਦੇ ਨੇ, ਜਿਉਂ ਹੀ ਬਾਬਾ ਜੀਵਨ ਸਿੰਘ ਨੇ ਬੋਲੇ ਸੋ ਨਿਹਾਲ ਦਾ ਜੈਕਾਰਾ ਗਜਾਇਆ, ਦੁਸ਼ਮਣਾਂ ਨੂੰ ਲੱਗਿਆ ਮਾਨੋ ਅਸਮਾਨ ਵਿੱਚ ਇੱਕ ਸਾਰ ਲੱਖਾਂ ਬਿਜਲੀਆਂ ਚਮਕ ਕੇ ਉਹਨਾਂ ਦੇ ਉੱਤੇ ਆ ਪਈਆਂ ਨੇ। ਬਾਬਾ ਜੀਵਨ ਸਿੰਘ ਦੀਆਂ ਨਾਗਨੀ ਤੇ ਭਾਗਨੀ ਬੰਦੂਕਾਂ ਨੇ ਦੁਸ਼ਮਣ ਦੇ ਸੱਥਰ ਵਿਛਾ ਦਿੱਤੇ। ਬਾਬਾ ਜੀ ਲਾਸ਼ਾਂ ਦੇ ਢੇਰ ਤੇ ਲਹੂ ਦੀਆਂ ਨਦੀਆਂ ਟੱਪਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਦੇ ਮੋਰਚੇ ਤੱਕ ਆ ਅੱਪੜੇ। ਫੇਰ ਕੀ ਸੀ, ਬਾਬਾ ਅਜੀਤ ਸਿੰਘ ਦੂਣ ਸਵਾਣੇ ਹੋ ਗਏ। ਚੇਲੇ ਨੂੰ ਆਪਣੇ ਉਸਤਾਦ ਵੱਲੋਂ ਦਿੱਤੀ ਗਈ ਯੁੱਧ ਵਿੱਦਿਆ ਵਿੱਚ ਪ੍ਰਾਪਤ ਕੀਤੀ ਨਿਪੁੰਨਤਾ ਵਿਖਾਉਣ ਦਾ ਮਸਾਂ ਹੀ ਤਾਂ ਮੌਕਾ ਮਿਲਿਆ ਸੀ। ਸਾਹਿਬਜ਼ਾਦਾ ਅਜੀਤ ਸਿੰਘ ਨੇ ਵੀ ਜੰਗ ਦੇ ਮੈਦਾਨ ਦੇ ਵਿੱਚ ਆਪਣੇ ਜੌਹਰ ਦਿਖਾਏ। ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਜਿਲਦ ਤੇਰਾਂ ਦੇ ਉੱਤੇ ਵੀ ਭਾਈ ਸੰਤੋਖ ਸਿੰਘ ਬਾਬਾ ਜੀਵਨ ਸਿੰਘ ਦੀ ਇਸ ਲੜਾਈ ਵਿੱਚ ਬਹਾਦਰੀ ਨੂੰ ਬਹੁਤ ਸੋਹਣੇ ਤਰੀਕੇ ਨਾਲ ਬਿਆਨ ਕਰਦੇ ਨੇ। ਕਹਿੰਦੇ ਆ, ਮਨੁੱਖਤਾ ਦੇ ਗੁਰੂ ਗੁਰੂ ਗੋਬਿੰਦ ਸਿੰਘ ਨਾਮੀ ਇੱਕ ਪੁਸਤਕ ਹੈ ਜੀ, ਉਹਦੇ ਵਿੱਚ ਸਰਦਾਰ ਸੋਹਣ ਸਿੰਘ ਸੀਤਲ ਲਿਖਦੇ ਨੇ, ਕਹਿੰਦੇ ਆ ਸਾਹਿਬਜ਼ਾਦਾ ਅਜੀਤ ਸਿੰਘ ਦੁਸ਼ਮਣਾਂ ਦੇ ਘੇਰੇ ਵਿੱਚ ਆ ਚੱਲਿਆ ਸੀ, ਪਰ ਉਹਨਾਂ ਦੀ ਮਦਦ ਵਾਸਤੇ ਭਾਈ ਜੀਵਨ ਸਿੰਘ ਆਪਣਾ ਜਥਾ ਲੈ ਕੇ ਪਹੁੰਚ ਗਿਆ। ਉਹਨਾਂ ਨੇ ਆਉਂਦਿਆਂ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਕਿਹਾ, ਗੁਰੂਦੇਵ ਨਦੀ ਤੋਂ ਪਾਰ ਹੋ ਗਏ ਨੇ ਸਾਹਿਬਜ਼ਾਦਾ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਪਾਰ ਹੋ ਗਏ ਨੇ, ਆਪ ਵੀ ਆਪਣੇ ਜਥੇ ਸਮੇਤ ਨਦੀ ਪਾਰ ਕਰਕੇ ਗੁਰੂਦੇਵ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਨਾਲ ਜਾ ਮਿਲੋ, ਮੈਂ ਸਭ ਤੋਂ ਪਿੱਛੇ ਪਿੜ ਛੱਡਾਂਗਾ। ਕਹਿੰਦੇ ਆ ਅੰਮ੍ਰਿਤ ਵੇਲੇ ਦੇ ਕੀਰਤਨ ਦੀ ਸਮਾਪਤੀ ਹੁੰਦੇ ਹੀ ਸਾਹਿਬਜ਼ਾਦਾ ਅਜੀਤ ਸਿੰਘ ਤੇ ਬਾਬਾ ਜੀਵਨ ਸਿੰਘ ਜੀ ਨੇ ਗੁਰੂ ਕਲਗੀਧਰ ਜੀ ਦੇ ਸੰਗ ਵਿੱਚ ਪਹੁੰਚ ਕੇ ਦਸ਼ਮੇਸ਼ ਪਿਤਾ ਜੀ ਦੇ ਜਾ ਚਰਨ ਛੂਹੇ। ਸਾਹਿਬਜ਼ਾਦੇ ਨੇ ਰੰਗਰੇਟੇ ਗੁਰੂ ਕੇ ਬੇਟੇ ਦਾ ਵਰ ਪ੍ਰਾਪਤ ਕਰਨ ਵਾਲੇ ਸਿੰਘ ਜਾਣੀ ਕਿ ਭਾਈ ਜੀਵਨ ਸਿੰਘ ਦੇ ਹੌਸਲੇ ਨਾਲ ਵੈਰੀ ਦੇ ਜਿਹੜੇ ਛੱਕੇ ਛੁਡਾਉਣ ਦਾ ਸਾਰਾ ਕਥਾ ਉਹ ਵਰਣਨ ਕੀਤਾ। ਇਸ ਸੂਰਮੇ ਦੀ ਸੂਰਮਗਤੀ ਤੋਂ ਫਿਰ ਚੋਜੀ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਪਹਿਲਾਂ ਹੀ ਭਲੀ ਭਾਂਤ ਜਾਣੂ ਸਨ। ਬਾਬਾ ਜੀਵਨ ਸਿੰਘ ਨੂੰ ਪਿਆਰ ਦੇ ਨਾਲ ਮੇਰੇ ਸਤਿਗੁਰੂ ਨੇ ਕਲਾਵੇ ਦੇ ਵਿੱਚ ਘੁੱਟ ਲਿਆ। ਇਹ ਜਿਹੜਾ ਇਤਿਹਾਸ ਹੈ ਅਨੰਦਪੁਰ ਸਾਹਿਬ ਛੱਡਣ ਤੇ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਦੁਸ਼ਮਣ ਦੇ ਘੇਰੇ ਵਿੱਚੋਂ ਕੱਢਣ ਦਾ, ਅੱਜ ਤੁਸੀਂ ਬਹੁਤ ਹੀ ਪ੍ਰੇਮ ਦੇ ਨਾਲ ਸਰਵਣ ਕੀਤਾ। ਜੇਕਰ ਤੁਸੀਂ ਇਸ ਵੀਡੀਓ ਨੂੰ ਹਾਲੇ ਤੱਕ ਵੀ ਸੁਣ ਰਹੇ ਹੋ ਤਾਂ ਪਰਮਾਤਮਾ ਤੁਹਾਡੇ ਇਹ ਜਿਹੜੇ ਦੋ ਚਾਰ ਪਲ ਤੁਸੀਂ ਗੁਰੂ ਦੀ ਯਾਦ, ਗੁਰੂ ਦੇ ਇਤਿਹਾਸ ਨੂੰ ਸੁਣਨ ਦੇ ਵਿੱਚ ਬਿਤਾਏ ਨੇ, ਉਹਨੂੰ ਲੇਖੇ ਲਾਵੇ। ਵਾਹਿਗੁਰੂ ਇਸੇ ਤਰ੍ਹਾਂ ਤੁਹਾਨੂੰ ਗੁਰੂ ਤੇ ਗੁਰਬਾਣੀ ਦੇ ਨਾਲ ਜੋੜੀ ਰੱਖੇ। ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਯੁੱਧ ਚਮਕੌਰ ਦਾ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਵਰਣਨ ਕਰਾਂਗੇ। ਉਮੀਦ ਕਰਦੇ ਹਾਂ ਉਹਨੂੰ ਵੀ ਤੁਸੀਂ ਇਸੇ ਤਰ੍ਹਾਂ ਪਿਆਰ ਨਾਲ ਸਰਵਣ ਕਰੋਗੇ। ਵੀਡੀਓ ਬਣਾਉਂਦੇ ਸਮੇਂ ਬਹੁਤ ਸਾਰੀਆਂ ਗਲਤੀਆਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਤੇ ਸੰਗਤ ਬਖਸ਼ਣਯੋਗ ਹੈ। ਜੇ ਵੀਡੀਓ ਚੰਗੀ ਲੱਗੀ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰੋ, ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਜ਼ਰੂਰ ਦਿਓ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਕਿ ਗੁਰ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਸਿਰ ਮਿਲਦੀ ਰਹੇ। ਹੁਣ ਸਾਨੂੰ ਦਿਓ ਇਜਾਜ਼ਤ, ਕੱਲ੍ਹ ਨੂੰ ਆਪਾਂ ਫੇਰ ਇਤਿਹਾਸ ਦਾ ਇੱਕ ਨਵਾਂ ਪੰਨਾ ਤੁਹਾਡੇ ਨਾਲ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।